ਦੋ ਫੋਨ। ਹੈਲੋ। ਕੈਂਸਲ? ਉਹ ਭਰਾਵਾ, ਅੱਧੇ ਘੰਟੇ ਤੱਕ ਤੇ ਮੈਂ ਤਿਆਰ ਹੋਣ ਲੱਗਾ ਸੀ, ਹੁਣ ਤੂੰ ਕਹਿਣ ਕੈਂਸਲ। ਅੱਛਾ ਅੱਛਾ, ਦੀਦੀ ਆ ਗਿਆ। ਆਹੋ, ਉਹਨਾਂ ਨੇ ਸੋਚਿਆ ਹੋਣਾ ਵਾ ਕਿ ਚੱਲ ਛੁੱਟੀਆਂ ਵਾ, ਥੋੜੇ ਦਿਨ ਰਹਿ ਹੀ ਆਉਂਦੇ ਉੱਥੇ। ਚੱਲ ਠੀਕ ਆ, ਤੁਸੀਂ ਕਰੋ ਇੰਜੋਏ, ਤੇ ਜੇ ਕਿਸੇ ਚੀਜ਼ ਦੀ ਲੋੜ ਹੋਊਗੀ ਨਾ ਮੈਨੂੰ ਦੱਸ ਦੀ, ਤੇ ਮੈਂ ਘਰੇ ਫੜਾ ਜੂੰਗਾ। ਚੱਲ ਠੀਕ ਆ, ਓਕੇ। ਮੰਮੀ, ਸਗੋਂ ਤੁਸੀਂ ਵੀ ਦੀਦੀ ਨੂੰ ਕਹਿ ਦੋ ਹਾਂ ਕਿ ਛੁੱਟੀਆਂ ਹੈਗੀਆਂ ਹੁਣ ਤਿੰਨ ਚਾਰ, ਤੇ ਇੱਧਰ ਆ ਜਾਣ ਸਗੋਂ। ਤੁਹਾਨੂੰ ਪਤਾ ਕਿੰਨੀ ਦੇਰ ਹੋ ਗਈ ਆ ਦੀਦੀ ਨੂੰ ਉੱਥੇ ਆਏ ਹੋਏ।
ਸਾਹਿਲ, ਤੂੰ ਤੇ ਮੇਰੇ ਮਨ ਦੀ ਗੱਲ ਬੁੱਝ ਲਈ ਹੈ। ਵਾਕਿਆ ਹੀ ਬੜਾ ਚਿਰ ਹੋਇਆ ਈ ਆਈ ਨੂੰ, ਸਾਲ ਹੋ ਗਿਆ ਈ। ਮੇਰਾ ਵੀ ਬੜਾ ਦਿਲ ਕਰਦਾ ਹੈ ਵੀ ਉਹ ਆਵੇ ਤੇ ਮੈਂ ਬਹਿ ਕੇ ਉਹਨਾਂ ਨਾਲ ਗੱਲਾਂ ਕਰਾਂ। ਮੇਰੀ ਧੀ ਹੈ, ਕਾਫੀ ਟਾਈਮ ਹੋ ਗਿਆ ਪੁੱਤ। ਕੋਈ ਨਹੀਂ, ਮੈਂ ਨਾ ਉਹਨੂੰ ਕਰਦੀ ਆ ਫੋਨ ਵੀ ਪੁੱਤ ਆ ਕੇ ਮਾਂ ਆਪਣੀ ਨੂੰ ਵੀ ਮਿਲ ਜਾ, ਘੱਟੋ ਘੱਟ ਦੋ ਦਿਨ ਗੱਲਾਂ ਬਹਿ ਕੇ ਕਰ ਜਾ ਮੇਰੇ ਨਾਲ। ਇੰਨੀ ਮੈਂ ਉਦਾਸ ਹੋਈ ਆ, ਕਹਿਣ ਦੀ ਗੱਲ ਨਹੀਂ, ਸਾਲ ਹੀ ਹੋ ਗਿਆ ਮੇਰੀ ਧੀ ਨੂੰ ਗਈ ਨੂੰ।
ਵੇ ਉਂਝ ਤੂੰ ਆਪਣੀ ਭੈਣ ਨਾਲ ਲੜਦਾ ਰਹਿਣਾ ਵੈ, ਅੱਜ ਤੈਨੂੰ ਉਹਦੀ ਬੜੀ ਯਾਦ ਆਉਣ ਡਈ ਹੈ ਕਿ ਭੈਣ ਆਣ ਕੇ ਤੇ ਮੈਨੂੰ ਫਟਾਫਟ ਮਿਲ ਜਾਵੇ।
ਉਹ ਝਾਈ, ਗੱਲ ਦੱਸਾਂ ਕੀ ਆ, ਉਹ ਮੇਰੇ ਦੋਸਤ ਦਾ ਫੋਨ ਆਇਆ ਸੀ ਮੈਨੂੰ, ਤੇ ਉਹਦੀ ਭੈਣ ਵੀ ਨਾ ਘਰੇ ਆਈ ਆ, ਕਿਉਂਕਿ ਹੁਣ ਛੁੱਟੀਆਂ ਹੈਗੀਆਂ ਨਾ ਤਿੰਨ ਚਾਰ, ਤੇ ਤਾਂ ਕਰਕੇ ਨਾ ਮੈਨੂੰ ਦੀਦੀ ਦੀ ਯਾਦ ਆ ਗਈ ਕਿ ਕਿੰਨੀ ਦੇਰ ਹੋ ਗਈ ਆ ਉਹ ਆਏ ਨਹੀਂ ਆ, ਤੇ ਸਗੋਂ ਆ ਜਾਂਦੇ, ਸਾਨੂੰ ਮਿਲ ਜਾਂਦੇ। ਤਾਂ ਕਰਕੇ ਮੰਮੀ ਨੂੰ ਕਹਿੰਦਾ ਕਿ ਫੋਨ ਕਰਨ। ਮੰਮੀ, ਤੁਸੀਂ ਫੋਨ ਕਰੋ ਹਾਂ ਦੀਦੀ ਨੂੰ।
ਨਹੀਂ ਪੁੱਤ, ਮੈਂ ਲੱਗੀ ਆ ਕਰਨ ਹੁਣੇ ਹੀ। ਹੈਲੋ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਮੇਰੇ ਪੁੱਤ ਦਾ?
ਵਧੀਆ ਵਧੀਆ, ਤੁਸੀਂ ਸੁਣਾਓ?
ਤੈਨੂੰ ਤੇ ਮਾਂ ਦੀ ਕਦੀ ਯਾਦ ਵੀ ਨਹੀਂ ਆਉਂਦੀ ਵੀ ਮੈਂ ਫੋਨ ਹੀ ਕਰ ਲਾਂ, ਚਾਹੇ ਮੈਂ ਘਰ ਹੀ ਚਲੀ ਜਾਵਾਂ।
ਲੈ ਮੰਮੀ, ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਯਾਦ ਕਿਉਂ ਨਹੀਂ ਆਉਂਦੀ? ਮੈਂ ਤੇ ਤੁਹਾਨੂੰ ਰੋਜ਼ ਯਾਦ ਕਰਦੀ ਆ। ਮਾਵਾਂ ਵੀ ਕਦੀ ਚੇਤੇ ਭੁੱਲਦੀਆਂ ਨੇ?
ਆਹੋ ਪੁੱਤ, ਹੁਣ ਜੇ ਛੁੱਟੀਆਂ ਪਈਆਂ ਤੇ ਹੁਣ ਫਿਰ ਆ ਹਾਂ ਮੇਰੇ ਕੋਲ, ਤੇ ਆ ਕੇ ਛੁੱਟੀਆਂ ਕੱਟ ਕੇ ਜਾ, ਇੱਥੇ ਰਹਿ ਕੇ ਜਾ ਤਿੰਨ ਚਾਰ ਦਿਨ ਮੇਰੇ ਕੋਲ, ਤੇ ਫਿਰ ਆਪਾਂ ਮਾਵਾਂ ਧੀਆਂ ਬਹਿ ਕੇ ਗੱਲਾਂ ਕਰੀਏ, ਹੈਂ, ਦੁੱਖ ਸੁੱਖ ਫੋਲੀਏ। ਛੁੱਟੀ ਲੈ ਕੇ ਤੇ ਆ ਜਾ ਪੁੱਛ ਕੇ ਦਵਾ ਦਵ।
ਛੁੱਟੀਆਂ ਤੇ ਪਈਆਂ ਮੰਮੀ, ਤਿੰਨ ਤਿੰਨ ਛੁੱਟੀਆਂ ਬੱਚਿਆਂ ਨੂੰ। ਮੇਰਾ ਵੀ ਬੜਾ ਜੀ ਕਰਦਾ ਮੈਂ ਤੁਹਾਨੂੰ ਆਵਾਂ, ਮਿਲਾਂ, ਤੁਹਾਡੇ ਕੋਲ ਬੈਠਾਂ, ਕੋਈ ਗੱਲਾਂ ਬਾਤਾਂ ਕਰੀਏ, ਕੋਈ ਆਪਾਂ ਘੁੰਮੀਏ ਫਿਰੀਏ। ਤੇ ਪਰ ਤੁਹਾਨੂੰ ਪਤਾ ਨਾ, ਘਰ ਦਾ ਵੀ ਵੇਖਣਾ ਹੁੰਦਾ ਹੈ, ਬੱਚਿਆਂ ਨੂੰ ਵੀ ਵੇਖਣਾ ਹੁੰਦਾ ਹੈ। ਤੇ ਫਿਰ ਮੈਂ ਤੁਹਾਨੂੰ ਪਤਾ ਕੱਲੀ ਤੇ ਘਰ 'ਚ ਨੂੰਹ ਹੋਈ, ਤੇ ਜੇ ਮੈਂ ਤਿੰਨ ਤਿੰਨ ਛੁੱਟੀਆਂ 'ਚ ਆ ਜਾਵਾਂ ਤੇ ਪਿੱਛੋਂ ਘਰ ਦਾ ਕਿਵੇਂ ਸਰੇਗਾ? ਮੰਮੀ ਇਕੱਲੇ ਕਿਸ ਤਰ੍ਹਾਂ ਸਾਰਾ ਕੁਝ ਕਰ ਲੈਣ? ਜੀ ਤੇ ਮੇਰਾ ਵੀ ਬਹੁਤ ਕਰਦਾ ਹੈ।
ਨਹੀਂ, ਪੁੱਛ ਤੇ ਲਾ ਨਾ, ਮੰਮੀ ਆਪਣੀ ਨਾਲ ਗੱਲ ਕਰ ਲਾ ਪੁੱਤ, ਪੁੱਛ ਕੇ ਆ ਮੇਰਾ ਪੁੱਤ, ਤਿੰਨ ਛੁੱਟੀਆਂ ਕੱਟ ਕੇ ਜਾ, ਹਜ਼ਾਦਾ ਉੱਥੇ ਹੀ ਰਹਿਨੀ ਹੈ।
ਉਹ ਤਾਂ ਮੰਮੀ ਤੁਹਾਡੀ ਗੱਲ ਠੀਕ ਹੈ। ਚਲੋ ਫਿਰ ਵੀ ਕੋਈ ਗੱਲ ਨਹੀਂ, ਮੈਂ ਨਾ ਮੰਮੀ ਨਾਲ ਥੋੜੀ ਸਲਾਹ ਕਰ ਲਾਂ, ਮੰਮੀ ਕੋਲ ਪੁੱਛ ਕੇ ਮੈਂ ਬਣਾਉਣੀ ਆ ਪ੍ਰੋਗਰਾਮ। ਤੇ
ਨਹੀਂ, ਤੂੰ ਆ ਜਾ।
ਹਾਂ ਮੰਮੀ, ਕਹਿੰਦੀ ਤੇ ਪਈ ਆ, ਮੈਂ ਮੰਮੀ ਨੂੰ ਦੱਸ ਲਾਂ, ਸਲਾਹ ਕਰ ਲਾਂ, ਫਿਰ ਮੈਂ ਤੁਹਾਨੂੰ ਫੋਨ ਕਰ ਦਾਂਗੀ ਕਿ ਮੈਂ ਤੁਹਾਡੇ ਕੋਲ ਆ ਰਹੀ ਆ। ਤੇ ਮੰਮੀ, ਸਾਹਿਲ ਕਿੱਥੇ ਹੈਗਾ ਵਾ? ਕਿੰਨੇ ਦਿਨ ਹੋ ਗਏ ਉਹਨੇ ਮੈਨੂੰ ਫੋਨ ਨਹੀਂ ਕੀਤਾ, ਇੰਨਾ ਬਿਜ਼ੀ ਹੋ ਗਿਆ ਵਾ ਉਹ?
ਘਰੇ ਹੀ। ਘਰੇ ਹੀ ਆ ਪੁੱਤ, ਉਸੇ ਨੇ ਤੇ ਯਾਦ ਕਰਾਇਆ ਵੀ ਛੁੱਟੀਆਂ ਪਈਆਂ ਵਾ, ਭੈਣ ਨੂੰ ਫੋਨ ਕਰੋ ਵੀ ਘਰ ਆਵੇ।
ਆ ਤੇ ਭੈਣ ਨੂੰ ਫੋਨ ਕਰੋ, ਤੇ ਉਹਨੂੰ ਆਪ ਕੀ ਹੁੰਦਾ ਭੈਣ ਨੂੰ ਫੋਨ ਕਰਦੇ ਆ?
ਉਹ ਮੈਨੂੰ ਚੇਤਾ ਆਂਦਾ ਸੀ ਵੀ ਮੰਮੀ ਦੇ ਕਿਹਾ ਉਹਨਾਂ ਛੇਤੀ ਆਉਣਾ ਈ।
ਉਹ ਤੇ ਠੀਕ ਹੈ, 4-5 ਦਿਨ ਹੋ ਗਏ ਆ ਉਹਨੇ ਮੈਨੂੰ ਫੋਨ ਤੱਕ ਨਹੀਂ ਕੀਤਾ। ਮੈਨੂੰ ਵੀ ਟਾਈਮ ਨਹੀਂ ਲੱਗਾ, ਤੇ ਇਹਦਾ ਮਤਲਬ ਇਹ ਥੋੜੀ ਹੈ ਕਿ ਹੁਣ ਮੈਨੂੰ ਮੈਂ ਹੀ ਕਰਾਂ ਤੇ ਕਰਾਂ।
ਆ ਕੇ ਉਹਦੇ ਕੰਨ ਖਿੱਚੀ ਨਾ, ਪਤਾ ਲੱਗ ਜੂ ਉਹਨੂੰ।
ਉਹ ਤੇ ਮੈਂ ਫੋਨ ਤੇ ਹੀ ਖਿੱਚ ਲੈਣੇ ਆ ਆ ਕੇ, ਤੇ ਜਿਹੜੇ ਮੈਂ ਖਿੱਚਣੇ ਉਹ ਤੇ ਮੈਨੂੰ ਪਤਾ ਏ। ਤੇ ਨਾਲੇ ਦਾਦੀ ਦਾ ਕੀ ਹਾਲ ਹੈ?
ਉਹ ਦਾਦੀ ਵੀ ਤੇਰੀ ਠੀਕ ਹੈ, ਉਹ ਵੀ ਯਾਦ ਕਰਦੀ ਪਈ ਸੀ ਉਹ।
ਦਾਦੀ ਕਿੱਥੇ, ਘਰੇ ਗਏ ਆਪਣੀਆਂ ਸਹੇਲੀਆਂ ਕੋਲ?
ਨਹੀਂ ਨਹੀਂ ਪੁੱਤ, ਘਰੇ ਹੀ ਆ ਤੇਰੀ ਦਾਦੀ, ਯਾਦ ਕਰਦੀ ਪਈ ਸੀ ਤੈਨੂੰ।
ਤੇ ਦਾਦੀ ਦੀ ਤਬੀਅਤ ਠੀਕ ਹੈ ਹੁਣ?
ਬਿਲਕੁਲ ਠੀਕ ਹੈ, ਤੈਨੂੰ ਯਾਦ ਕਰਦੀ ਪਈ ਸੀ, ਆ ਕੇ ਮਿਲ ਸਗੋਂ।
ਮੇਰਾ ਤੇ ਆਪਣਾ ਬੜਾ ਜੀ ਕਰਦਾ ਮੰਮੀ, ਦਾਦੀ ਠੀਕ ਵੀ ਨਹੀਂ ਰਹੇ ਪਿੱਛੇ, ਤੇ ਮੇਰਾ ਕਿੰਨਾ ਜੀ ਕਰਦਾ ਸੀ, ਪਰ ਬੱਚਿਆਂ ਦੇ ਪੇਪਰ ਚੱਲਦੇ ਪਏ ਸੀ, ਇਸ ਲਈ ਮੇਰੇ ਕੋ ਆਇਆ ਨਹੀਂ ਗਿਆ।
ਚੱਲ ਹੁਣ ਤੇ ਛੁੱਟੀਆਂ ਆਈਆਂ ਵਾ, ਹੁਣ ਤੇ ਆ ਜਾ ਤੂੰ ਫਟਾਫਟ।
ਚਲੋ ਠੀਕ ਹੈ ਮੰਮੀ, ਮੈਂ ਤੁਹਾਨੂੰ ਨਾ ਦੱਸ ਦਾਂਗੀ ਸ਼ਾਮ ਤੱਕ ਸਾਰੀ ਸਲਾਹ ਕਰਕੇ।
ਚੰਗਾ ਮੇਰਾ ਪੁੱਤ, ਚੰਗਾ।
ਚਲੋ ਠੀਕ ਹੈ, okay bye.
Bye bye bye. ਹੁਣ ਆਊਗੀ ਨਾ ਤੇ ਮੈਂ ਬਹਿ ਕੇ ਗੱਲਾਂ ਕਰਾਂਗੀ, ਦੁੱਖ ਸੁੱਖ ਫੋਲਾਂਗੀ। ਉਹਨੇ ਵੀ ਵਿਚਾਰੀ ਨੇ ਸੱਸ ਨੂੰ ਪੁੱਛ ਕੇ ਹੀ ਆਉਣਾ, ਜੇ ਆਪਣੇ ਵੱਸ 'ਚ ਹੁੰਦਾ ਤੇ ਉਹ ਆ ਜਾਂਦੀ। ਕੋਈ ਨਹੀਂ, ਆ ਲੈਣ ਦੇ ਉਹਨੂੰ, ਫੇਰ ਕਰਾਂਗੀ ਗੱਲਾਂ ਉਹਦੇ ਨਾਲ ਮੈਂ ਖੁੱਲ ਕੇ।
ਮੰਮੀ, ਮੰਮੀ।
ਹਾਂਜੀ।
ਮੰਮੀ, ਤੁਹਾਨੂੰ ਨੀਂਦ ਆਂਦੀ ਪਈ ਤੇ ਅੰਦਰ ਬੈੱਡ ਤੇ ਲੰਮੇ ਪੈ ਜਾਓ।
ਨਹੀਂ, ਮੈਂ ਠੀਕ ਹੈ ਇੱਥੇ, ਦੱਸੋ।
ਮੰਮੀ, ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕਰੋ।
ਮੈਂ ਨਾ ਆਪਣੇ ਪੇਕੇ ਜਾਣਾ ਹੈ।
ਕਿਉਂ, ਉੱਥੇ ਕੋਈ ਵਿਆਹ ਧਰਿਆ ਹੈ?
ਨਹੀਂ ਮੰਮੀ, ਵਿਆਹ ਤੇ ਨਹੀਂ ਧਰਿਆ ਹੋਇਆ, ਬੱਚਿਆਂ ਨੂੰ ਸਕੂਲੋਂ ਛੁੱਟੀਆਂ ਹੋ ਗਈਆਂ ਦੋ ਤਿੰਨ।
ਤੇ ਛੁੱਟੀਆਂ ਕਿਹੜੀਆਂ ਪਹਿਲੀ ਵਾਰੀ ਹੋਈਆਂ, ਉਹ ਤਾਂ ਹੁੰਦੀਆਂ ਹੀ ਰਹਿੰਦੀਆਂ।
ਤੇ ਮੰਮੀ, ਤਾਂ ਹੀ ਤੇ ਤੁਹਾਨੂੰ ਕਿਹਾ, ਸਾਲ ਹੋ ਗਿਆ ਦੇਖੋ ਮੈਂ ਆਪਣੇ ਪੇਕੇ ਨਹੀਂ ਗਈ। ਮੈਨੂੰ ਵੀ ਆਪਣੇ ਮੰਮੀ ਨੂੰ ਮਿਲਣ ਨੂੰ ਜੀ ਕਰਦਾ ਪਿਆ, ਮੇਰਾ ਭਰਾ ਵੀ ਕਿੰਨਾ ਯਾਦ ਕਰਦਾ ਪਿਆ ਤੇ ਬੱਚੇ ਵੀ ਨਾਨੀ ਨਾਨੀ ਕਹਿੰਦੇ ਪਏ, ਨਾਨੀ ਹਾਊਸ ਜਾਣਾ ਹੈ। ਤੇ ਮੈਂ ਕਿਹਾ ਛੁੱਟੀਆਂ ਹੈਗੀਆਂ, ਆਪਾਂ ਦੋ ਤਿੰਨ ਦਿਨ ਹੋ ਆਈਏ।
ਮੇਰਾ ਕੀ ਸੋਚਿਆ ਜੇ? ਮੈਂ ਰੋਟੀ ਪਾਣੀ ਕਿੱਥੋਂ ਖਾਣੀ ਹੈ?
ਮੰਮੀ, ਤੁਹਾਡੀ ਰੋਟੀ ਦਾ ਸੋਚ ਕੇ ਹੀ ਜਾਵਾਂਗੇ। ਇਹਨਾਂ ਨੂੰ ਵੀ ਵੇਖੋ ਗਿਆ ਸਾਲ ਹੋ ਗਿਆ, ਇਹ ਵੀ ਸਾਡੇ ਨਾਲ ਦੋ ਦਿਨ ਲਾਣਗੇ ਤੇ ਆਪਾਂ ਜਾਈਏ।
ਰੋਜ਼ ਤੇ ਫੋਨ ਕਰਦੇ ਹੋ, ਮਿਲਣ ਵਾਲਾ ਹਿਸਾਬ ਹੋ ਜਾਂਦਾ, ਹੁਣ ਜਾ ਕੇ ਬਹੁਤਾ ਹੁੰਦਾ। ਤੇਰਾ ਜੀ ਕਰਦਾ ਹੈ, ਤੇ ਆਪਣੀ ਮਾਂ ਨੂੰ ਕਹਿਣਾ ਸੀ, ਰੀਝ ਲਾ ਲੈਂਦੀ ਪਹਿਲਾਂ, ਇੰਨੇ ਸਾਲ ਰੱਖ ਲੈਂਦੀ, ਫੇਰ ਵੀ ਆਂਦੀ।
ਮੰਮੀ, ਪਰ ਪੇਕੇ ਜਾਣ ਨੂੰ ਕਿਹੜੀ ਕੁੜੀ ਦਾ ਜੀ ਨਹੀਂ ਕਰਦਾ? ਵੇਖੋ, ਮੈਂ ਕਿਹੜਾ ਰੋਜ਼ ਰੋਜ਼ ਜਾਂਦੀ ਪਈ ਆ, ਪੂਰਾ ਸਾਲ ਹੋ ਗਿਆ, ਐਤਕੀ ਤੇ ਮੈਂ ਛੁੱਟੀਆਂ ਵਿੱਚ ਵੀ ਨਹੀਂ ਜਾ ਪਾਈ ਤੇ ਜੇ ਹੁਣ ਦੋ ਛੁੱਟੀਆਂ ਆਈਆਂ ਤੇ ਮੈਂ ਸੋਚਿਆ ਹੋ ਆਨੀ ਆ।
ਚੁੱਪ ਕਰ, ਬੋਲੀ ਜਾਨੀ ਆ, ਬੋਲੀ ਜਾਨੀ ਆ। ਪੇਕੇ ਜਾਣ ਨੂੰ ਤੇਰਾ ਸਭ ਤੋਂ ਵੱਧ ਜੀ ਕਰਦਾ, ਘੰਟਾ ਘੰਟਾ ਮਾਂ ਨਾਲ ਲੱਗੀ ਰਹਿੰਦੀ ਹੈ, ਦਾਦੀ ਨਾਲ ਲੱਗੀ ਰਹਿੰਦੀ ਹੈ, ਭਰਾ ਨਾਲ ਲੱਗੀ ਰਹਿੰਦੀ ਹੈ, ਹੋਰ ਕਿੰਨਾ ਕੁ ਮਿਲਣਾ ਹੁੰਦਾ ਤੂੰ?
ਚਲੋ ਮੰਮੀ, ਜੇ ਤੁਹਾਨੂੰ ਜ਼ਿਆਦਾ ਹੀ ਰੋਟੀ ਪਾਣੀ ਦਾ ਹੈ ਨਾ, ਤੇ ਮੈਂ ਇਹਨਾਂ ਨੂੰ ਰਹਿਣ ਦਿੰਨੀ ਆ, ਇਹ ਤੁਹਾਡੀ ਰੋਟੀ ਪਾਣੀ ਦਾ ਕੋਈ ਪ੍ਰਬੰਧ ਕਰ ਦੇਣਗੇ। ਤੁਹਾਡੀ ਰੋਟੀ ਨਾ ਤਿੰਨੋਂ ਟਾਈਮ ਬਾਜ਼ਾਰੋਂ ਆ ਜਾਏਗੀ।
ਤੈਨੂੰ ਪਤਾ ਵਾ ਕਿ ਮੈਨੂੰ ਬਾਜ਼ਾਰ ਦੀ ਰੋਟੀ ਹਜਮ ਨਹੀਂ ਹੁੰਦੀ। ਮੈਂ ਤੇ ਤਵੇ ਤੋਂ ਇੱਕ ਇੱਕ ਲੱਤ ਦਾ ਫੁਲਕਾ ਖਾਂਦੀ ਆ ਤੇ ਤੈਨੂੰ ਹਰ ਵੇਲੇ ਲੱਗਾ ਰਹਿੰਦਾ ਮੈਂ ਜਾਣਾ ਜਾਣਾ। ਅਸਲ 'ਚ ਗਲਤੀ ਤੇਰੀ ਮਾਂ ਦੀ ਹੈ, 4 ਦਿਨ ਨਹੀਂ ਬੀਤੇ ਤੇ ਤੈਨੂੰ ਸੱਦਣ ਲੱਗ ਪੈਂਦੀ ਹੈ। ਜਦੋਂ ਧੀਆਂ ਵਿਆਹੀਆਂ ਜਾਂਦੀਆਂ ਨਾ, ਨਾ ਪੇਕਿਆਂ ਦਾ ਬਹੁਤਾ ਮੋਹ ਰੱਖੀਦਾ ਤੇ ਨਾ ਬਹੁਤਾ ਮੂੰਹ ਉਹਨਾਂ ਵੱਲ ਕਰੀਦਾ। ਮੈਂ ਜਾਣਾ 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 ਲੱਗੀ ਰਹਿੰਦੀ ਹਰ ਵੇਲੇ।
ਮੰਮੀ, ਜਿਹੜੀ ਰੋਟੀ ਦਾ ਅਸੀਂ ਇੰਤਜ਼ਾਮ ਕਰਨਾ ਹੈ, ਉਹ ਘਰ ਦੀ ਰੋਟੀ ਵਰਗੀ ਹੈ। ਤਾਜ਼ੀ ਸਬਜ਼ੀ ਤੇ ਤੁਹਾਨੂੰ ਤਵੇ ਦੇ ਫੁਲਕੇ ਹੀ ਮਿਲਣਗੇ।
ਕੀ ਪਤਾ ਮੈਨੂੰ ਸਵਾਦ ਲੱਗਦੀ ਕਿ ਨਹੀਂ ਲੱਗਦੀ, ਲੂਣ ਮਿਰਚ ਕਿਹੋ ਜਿਹਾ ਹੈਗਾ ਤੇ ਨਹੀਂ ਹੈਗਾ।
ਇਹਦਾ ਮਤਲਬ ਮੰਮੀ, ਤੇ ਮੈਂ ਸਿੱਧੀ ਨਾ ਹੀ ਸਮਝਾਂ?
ਤੂੰ ਨਾ ਹੀ ਸਮਝ।
ਕਿ ਤੁਸੀਂ ਮੈਨੂੰ ਨਹੀਂ ਭੇਜਣਾ?
ਨਹੀਂ ਭੇਜਣਾ, ਘਰ ਦਾ ਗੁਜ਼ਾਰਾ ਨਹੀਂ ਚੱਲਦਾ।
ਪਰ ਮੰਮੀ, 2 ਦਿਨ ਤੇ ਗੁਜ਼ਾਰਾ ਹੋ ਹੀ ਸਕਦਾ ਨਾ, ਮੈਂ ਕਿਹੜਾ ਮਹੀਨੇ ਵਾਸਤੇ ਚੱਲੀ ਆ।
ਤੇਰੀ ਮਾਂ ਦਾ ਬਹੁਤਾ ਜੀ ਕਰਦਾ ਨਾ ਮਿਲਣ ਤੇ, ਉਹਨੂੰ ਕਹਿ ਇੱਥੇ ਆ ਕੇ ਮਿਲ ਜਾਵੇ।
ਮੰਮੀ, ਉਹ ਕਿਸ ਤਰ੍ਹਾਂ ਆ ਸਕਦੇ ਆ? ਨਾਲੇ ਧੀਆਂ ਘਰ ਆ ਕੇ ਥੋੜੀ ਰਿਹਾ ਜਾਂਦਾ। ਤੇ ਬੱਚਿਆਂ ਦਾ ਮਨ ਕਰਦਾ ਪਿਆ ਨਾਨੀ ਘਰ ਜਾਣ ਤੇ, ਉਹ ਤਾਂ ਮੈਂ ਕਹਿੰਦੀ ਪਈ ਆ।
ਨਹੀਂ, ਮੇਰੀ ਗੱਲ ਸੁਣ, ਜਿਸ ਤਰ੍ਹਾਂ ਤੂੰ ਜਾ ਸਕਦੀ, ਤੇਰੀ ਮਾਂ ਵੀ ਤੇ ਆ ਕੇ 2 ਦਿਨ ਰਹਿ ਸਕਦੀ ਹੈ। ਅਸੀਂ ਕੋਈ ਨਾ ਥੋੜੀ ਕਰਨੇ ਪਏ ਉਹਨੂੰ।
ਮੰਮੀ, ਗੱਲ ਤਾਂ ਬੱਚਿਆਂ ਦੇ ਨਾਨਕੇ ਜਾਣ ਦੀ ਹੈ, ਤੇ ਜੋ ਖੁਸ਼ੀ ਉਹਨਾਂ ਨੂੰ ਆਪਣੇ ਨਾਨਕੇ ਜਾ ਕੇ ਮਿਲਣੀ ਹੈ, ਉਹ ਨਾਨੀ ਦੇ ਇੱਥੇ ਆਇਆਂ ਥੋੜੀ ਮਿਲਣੀ ਹੈ। ਇਸ ਲਈ ਮੈਂ ਕਹਿੰਦੀ ਪਈ ਆ, ਉਹਨਾਂ ਨੂੰ ਉੱਥੇ ਜਾ ਕੇ ਜੋ ਚਾਅ ਹੋਣਾ ਨਾ ਆਪਣੇ ਨਾਨਕੇ ਜਾਣ ਦਾ, 2-4 ਦਿਨ ਉਹ ਵੀ ਖੁਸ਼ ਰਹਿ ਲੈਣਗੇ, ਆਪਣੇ ਮਾਮੇ ਨਾਲ ਘੁੰਮਣ ਫਿਰਨਗੇ। ਇਸ ਲਈ ਮੈਂ ਕਹਿੰਦੀ ਪਈ ਆ ਕਿ ਆਪਾਂ 2 ਦਿਨ ਜਾ ਆਈਏ।
ਉਹ ਬੱਸ ਕਰ, ਕਹਿ ਤੇਰੇ ਮੈਂ ਨਹੀਂ ਜਾਣਾ ਤੇ ਨਹੀਂ ਜਾਣਾ, ਗੱਲ ਖਤਮ। ਇੱਕੋ ਗੱਲ ਬਾਰ-ਬਾਰ ਕਰੀ ਜਾਂਦੀ ਵੀ ਹੈ।
ਚਲੋ ਮੰਮੀ, ਜਿੱਦਾਂ ਤੁਸੀਂ ਕਹਿੰਦੇ ਹੋ।
ਵਿੱਚੋਂ ਤੇ ਆਪਣਾ ਨੂੰ ਪਾਲਾ ਪਿਆ, ਮੈਂ ਜਾਣਾ, ਬੱਚਿਆਂ ਦਾ ਤੇ ਐਵੇਂ ਬਹਾਨਾ ਹੀ ਹੈ। ਇਹ ਤੇ ਉਹ ਹਿਸਾਬ ਹੋਇਆ, ਬਾਲ ਦਾ ਪੱਜ ਤੇ ਮਾਂ ਦਾ ਰੱਜ। ਵਿੱਚੋਂ ਆਪਣਾ ਹੈਗਾ ਇਹਨੂੰ, ਮੈਂ ਜਾਵਾਂਗੀ ਘੁੰਮਾਂ ਫਿਰ। ਇਹਨੂੰ ਨੀ ਪਤਾ ਲੱਗਦਾ ਘਰ ਦਾ ਕੰਮ ਕਿੰਨੇ ਕਰਨਾ। ਰੋਟੀ ਲਵਾ ਦੇਗੀ ਬਾਹਰੋਂ ਤੇ ਬਾਕੀ ਘਰ ਦਾ ਕੰਮ ਕਿੰਨੇ ਕਰਨਾ? ਸੋਚਣਾ ਹੀ ਨਹੀਂ, ਪੇਕਿਆਂ ਦੀ ਲੱਗੀ ਰਹਿੰਦੀ। ਰੀਝਾਂ ਲਾ ਕੇ ਇੱਕੋ ਵਾਰੀ ਆਣਾ ਸੀਗਾ, ਕਰਨਾ ਕੀ ਸੀ ਇੱਥੇ ਆ ਕੇ? ਵੜ ਗਈ ਅੰਦਰ, ਬੁਸ ਬੁਸ ਕਰਦੀ ਹੋਣੀ। ਐਵੇਂ ਹੀ ਹਰ ਵੇਲੇ ਸੜੂ ਸੜੂ ਘਰ ਚ ਲਾ ਛੱਡਦੀ ਹੈ। ਲਾਂਦੀ ਹੋਣੀ ਐ ਐਮਪੀ ਨੂੰ ਮੇਰੀਆਂ ਚੁਗਲੀਆਂ ਨੂੰ। ਮੇਰਾ ਪੁੱਤਰ ਮੇਰੀ ਸੁਣਨੀ ਇਹਦੀ ਸੁਣਨੀ ਹੈ? ਕਹੀ ਜਾ ਜੋ ਕਹਿਣਾ, ਮੈਂ ਨੀ ਪਰਵਾਹ ਕਰਦੀ। ਕੀ ਕਹਿੰਦੀ ਪਈ ਸੀ? ਤਿੰਨ ਛੁੱਟੀਆਂ ਤੇ ਮੈਂ ਰਿੰਪੀ ਨੂੰ ਟੈਲੀਫੋਨ ਕਰਨੀ ਹੈ। ਆਵੇ ਮੇਰੀ ਧੀ ਵੀ ਆਵੇ, ਮੇਰਾ ਵੀ ਬੜਾ ਜੀ ਕਰਦਾ ਨੂਰ ਨੂੰ ਮਿਲਣ ਤੇ। ਮੈਂ ਕਰਨੀ ਆ ਟੈਲੀਫੋਨ ਫਿਰ।
ਹੈਲੋ।
ਹੈਲੋ।
ਰਿੰਪੀ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤਰ, ਠੀਕ ਹੈ?
ਬਸ ਵਧੀਆ, ਤੁਸੀਂ ਸੁਣਾਓ?
ਤੂੰ ਸੁਣਾ, ਠੀਕ ਹੈ? ਕੀ ਕਰਨੀ ਪਈ ਹੈ?
ਕੁਛ ਨਹੀਂ, ਕੀ ਕਰਨਾ ਮੰਮੀ, ਕੀ ਕਰਨਾ ਆ, ਘਰ ਦੇ ਕੰਮ ਹੀ ਨਹੀਂ ਮੁੱਕਦੇ। ਸਵੇਰ ਦੀ ਲੱਗੀ ਆ, ਅਜੇ ਤੱਕ ਅੱਧਾ ਕੰਮ ਨਹੀਂ ਆਇਆ ਮੇਰਾ, ਅਜੇ ਰੋਟੀ ਬਣਾਉਣ ਵਾਲੀ ਪਈ ਆ। ਤੁਸੀਂ ਸੁਣਾਓ, ਤੁਸੀਂ ਕਿਵੇਂ ਹੋ?
ਮੈਂ ਤਾਂ ਠੀਕ ਹਾਂ। ਮੇਰੀ ਗੱਲ ਸੁਣ, ਤਿੰਨ ਛੁੱਟੀਆਂ ਆਈਆਂ ਤੇ ਨੂਰੂ ਲੈ ਕੇ ਆਇਆ 2-3 ਦਿਨ ਲਈ।
ਮੰਮੀ, ਤੁਹਾਡੇ ਲਈ ਤਿੰਨ ਛੁੱਟੀਆਂ ਵਾ, ਮੇਰੇ ਲਈ ਨਹੀਂ। ਮੈਨੂੰ ਪੁੱਛ ਕੇ ਵੇਖੋ, ਸਗੋਂ ਜ਼ਿਆਦਾ ਹੀ ਕੰਮ ਵੱਧ ਜਾਂਦਾ ਛੁੱਟੀ ਵਾਲੇ ਦਿਨ।
ਤੇ ਤੂੰ ਛੱਡ ਪਰੇ, ਦਫਾ ਕਰ, ਘਰ ਦੇ ਕੰਮ ਤੇ ਮੁੱਕਣੇ ਹੀ ਨਹੀਂ ਹੈਗੇ। ਤੂੰ ਕੰਮ ਛੱਡ, ਤੇਰੇ ਤੋਂ ਵਿਆਹ ਤੋਂ ਪਹਿਲਾਂ ਪਹਿਲਾਂ ਕਿਸ ਤਰ੍ਹਾਂ ਕਰਦੇ ਸੀ ਘਰ ਦਾ ਕੰਮ? ਹੁੰਦਾ ਸੀ ਨਾ ਕੰਮ? ਤੇ ਤੂੰ ਆਇਆ, ਕੰਮ ਛੱਡ ਦੇ ਆਇਆ।
ਓਹੋ ਮੰਮੀ, ਤੁਸੀਂ ਵੀ ਆਪਣੀਆਂ ਮਾਰਦੇ ਜੇ। ਚਲੋ ਬਾਕੀ ਮੈਂ ਸਲਾਹ ਕਰਕੇ ਤੁਹਾਨੂੰ ਦੱਸਦੀ ਆ ਫਿਰ।
ਨਹੀਂ, ਇਹਦੇ ਚ ਸਲਾਹ ਕੀ ਕਰਨੀ ਹੈ? ਤੂੰ ਸਿੱਧਾ ਕਹਿ ਦੇ ਆਪਣੀ ਸੱਸ ਨੂੰ ਮੈਂ ਜਾਣਾ ਵਾ।
ਲੈ ਤੇ ਜਿੰਨਾ ਕੋ ਮੈਂ ਰਹਿਨੀ ਆ, ਉਹਨਾਂ ਕੋ ਪੁੱਛ ਕੇ ਆਉਂਗੀ ਆਪਣੇ।
ਉਹ ਪੁੱਛਣਾ ਹੀ ਹੁੰਦਾ, ਦੱਸਣਾ ਹੀ ਹੁੰਦਾ ਕਿ ਮੈਂ ਚੱਲੀ ਆ।
ਚਲੋ ਠੀਕ ਹੈ ਮੰਮੀ, ਤੁਹਾਨੂੰ ਦੱਸਦੀ ਫਿਰ ਮੈਂ ਰੁਕ ਕੇ।
ਆਹੋ, ਦੱਸ ਦੇ ਫਿਰ।
ਚੰਗਾ।
ਆਇਆ ਆਇਆ।
ਚੰਗਾ।
ਧੀ ਆਂਦੀ ਪਈ, ਵੇਖਾਂ ਕੁਛ ਬਣਾਇਆ ਸੁ ਕਿ ਨਹੀਂ ਬਣਾਇਆ। ਪਰ ਆਏ ਹਾਏ, ਸੜੀਆਂ ਜਿਹੀਆਂ ਭਿੰਡੀਆਂ ਹੀ ਬਣਾ ਧਰੀਆਂ ਸੁ, ਇਹਨੂੰ ਹੋਰ ਕੁਛ ਨਹੀਂ ਲੱਭਾ। ਮੇਰੀ ਧੀ ਆਂਦੀ ਕੋਈ ਚੱਜ ਸਵਾਦ ਦੀ ਸਬਜ਼ੀ ਬਣਾਉਂਦੀ, ਇਹਨੂੰ ਹੈ ਹੀ ਕੁਛ ਨਹੀਂ ਪਤਾ, ਇਹਨੂੰ ਕੁਛ ਵੀ ਲੱਗਦਾ ਮੈਂ ਕੀ ਬਣਾਉਣਾ ਤੇ ਕੀ ਨਹੀਂ ਬਣਾਉਣਾ। ਦੋ ਚਾਰ ਸਬਜ਼ੀਆਂ ਤੇ ਬਣਾ ਵਧੀਆ ਜੀਆਂ, ਇੰਨੇ ਦਿਨਾਂ ਬਾਅਦ ਉਹ ਆਂਦੀ ਪਈ। ਅਕਲ ਹੀ ਨਹੀਂ ਇਹਨੂੰ ਤੇ ਜਦੋਂ ਦੀ ਆਣੇ, ਜਦੋਂ ਦੀ ਆਈ ਹੈ, ਸਿਰ ਖਾਂਦੇ ਰਹੋ ਇਹਦੇ ਨਾਲ, ਫੇਰ ਹੀ ਇਹਨੂੰ ਪਤਾ ਲੱਗਦਾ ਕਿਸੇ ਗੱਲ ਦਾ। ਮੰਗਾਨੀ ਆ ਪਨੀਰ ਪਨੂਰ ਤੇ ਬਣਾਨੀ ਆ। ਨੀ ਤੇਰਾ ਰੋਣਾ ਧੋਣਾ ਮੁੱਕ ਗਿਆ ਹੋਵੇ ਤੇ ਮੈਨੂੰ ਦੱਸ ਕੀ ਬਣਾਇਆ ਮੇਰੀ ਧੀ ਲਈ? ਪਤਾ ਲੱਗ ਗਿਆ ਨਾ ਆਂਦੀ ਪਈ ਹੈ।
ਹਾਂਜੀ ਮੰਮੀ, ਉਹ ਭਿੰਡੀਆਂ ਪਈਆਂ ਸੀ ਘਰੇ, ਉਹ ਮੈਂ ਬਣਾ ਲਈਆਂ ਨੇ।
ਸੜ ਗਈਆਂ ਤੇਰੀ ਭਿੰਡੀਆਂ, ਮੇਰੀ ਧੀ ਨੇ ਆਹੀ ਕੁਝ ਖਾਣਾ ਹੈ? ਕਰ ਹੈਪੀ ਨੂੰ ਫੋਨ, ਚੱਜ ਦੀ ਸਬਜ਼ੀ ਭਾਜੀ ਲਿਆਵੇ, ਪਨੀਰ ਪਨੂਰ ਲਿਆਵੇ ਤੇ ਵਧੀਆ ਜਿਹੀਆਂ ਸਬਜ਼ੀਆਂ ਦੋ ਤਿੰਨ ਬਣਾ ਮੇਰੀ ਧੀ ਲਈ, ਇੰਨੇ ਦਿਨਾਂ ਬਾਅਦ ਆਂਦੀ ਪਈ ਆ।
ਮੰਮੀ।
ਲੈ ਮੇਰੇ ਬੱਬਾ ਆ ਗਈ, ਆ ਜਾ ਆ ਜਾ ਆ ਜਾ ਮੇਰੀ ਧੀ, ਸ਼ੁਕਰ ਹੈ ਸ਼ੁਕਰ ਹੈ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਕਦੋਂ ਤਰਸਨੀ ਪਈ ਸਾਂ ਤੇਰੀ ਸ਼ਕਲ ਵੇਖਣ ਨੂੰ।
ਕੀ ਹਾਲ? ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਜੀ?
ਵਧੀਆ ਵਧੀਆ।
ਹਾਏ ਸ਼ੁਕਰ ਆ ਕਿਤੇ।
ਥੱਕ ਗਈ ਮੈਂ ਤੇ।
ਚਲ ਜਾ, ਇਹਦੇ ਲਈ ਪਾਣੀ ਧਾਣੀ ਲਿਆ ਜਾ ਕੇ, ਲੈ ਕੇ ਆ ਫਟਾਫਟ। ਹੋਰ ਸੁਣਾ ਮੇਰੀ ਧੀ, ਠੀਕ ਹੈ? ਥੱਕੀ ਆਈ ਹੈ, ਹੈਂ?
ਮੰਮੀ, ਸ਼ੁਕਰ ਕੀਤਾ ਮੈਂ ਕਿਤੇ 2 ਦਿਨ ਮੈਨੂੰ ਹੀ ਸਾਹ ਮਿਲੂਗਾ ਕਿਤੇ।
ਇਹ ਤੇ ਹੈ ਹੀ ਹੈ, ਤਾਂ ਹੀ ਤਾਂ ਮੈਂ ਸੱਦ ਲਿਆ ਤੈਨੂੰ ਕਿ ਤੂੰ ਆ, ਤਿੰਨ ਛੁੱਟੀਆਂ ਹੈ ਤੇ ਤੂੰ ਵੀ ਰਹਿ, ਆਰਾਮ ਕਰ ਇੱਥੇ।
ਸਹੀ ਗੱਲ, ਉੱਥੇ ਤੇ ਇੱਕ ਮਿੰਟ ਨਹੀਂ ਸਾਹ ਮਿਲਦਾ। ਇੱਕ ਕੰਮ ਖਤਮ ਕਰੋ ਤੇ ਦੂਜਾ ਤਿਆਰ, ਦੂਜਾ ਕਰੋ ਤੇ ਤੀਜਾ ਤਿਆਰ।
ਤੇ ਤੇਰੇ ਵਿਆਹ ਤੋਂ ਪਹਿਲਾਂ ਉਹ ਕੀ ਕਰਦੇ ਸੀ?
ਪਹਿਲਾਂ ਵੀ ਤੇ ਕਰਦੇ ਹੀ ਹੋਣਗੇ, ਹੁਣ ਨਹੀਂ ਉਹਨਾਂ ਕੋਲ ਹੁੰਦਾ। ਹੁਣ ਤੇ ਇੰਨੀ ਉਹਨਾਂ ਦੀ ਡਿਮਾਂਡ ਆ ਮੰਮੀ, ਤੁਹਾਨੂੰ ਮੈਂ ਕੀ ਦੱਸਾਂ। ਕਿਸੇ ਨੂੰ ਕੁਛ ਚਾਹੀਦਾ ਤੇ ਕਿਸੇ ਨੂੰ ਕੁਛ ਚਾਹੀਦਾ ਵਾ।
ਤੇ ਜਵਾਬ ਦੇ ਦਿਆ ਕਰ, ਐਵੇਂ ਨੀ ਥੱਲੇ ਲੱਗਿਆ ਕਰ ਹਰ ਵੇਲੇ, ਮੈਂ ਕਰਨੀ, ਮੈਂ ਉਹ ਕਰਨੀ ਆ।
ਨਹੀਂ
ਕੋਈ ਨੇਕੀ ਲੈਣ ਦੀ ਕੋਈ ਲੋੜ ਹੀ ਨਹੀਂ ਗੀ, ਇੱਥੇ ਨਹੀਂ ਮਿਲਣੀ ਨੇਕੀ।
ਮੰਮੀ, ਜਵਾਬ ਦੇ ਚੰਗੀ ਲੱਗਦੀ ਹੈ? ਉਹਨਾਂ ਨੇ ਕਹਿਣਾ ਤੈਨੂੰ ਵਿਆਹ ਹੀ ਕਾਹਦੇ ਵਾਸਤੇ ਲਿਆਂਦਾ ਵਾ ਜੇ ਤੂੰ ਹੀ ਨਹੀਂ ਕੰਮ ਕਰਨੇ ਤੇ।
ਤੇ ਕੰਮ ਨਹੀਂ ਕੀਤਾ, ਤੂੰ ਨੌਕਰਾਣੀ ਗਈ ਆ ਉੱਥੇ?
ਤੁਹਾਨੂੰ ਨਹੀਂ ਪਤਾ ਮੰਮੀ ਮੇਰੀ ਸੱਸ ਦਾ, ਅਗਲੀ ਨੂੰ ਰੋਟੀ ਵੀ ਨਾ ਤਵੇ ਤੋਂ ਲੱਥੀ ਚਾਹੀਦੀ ਆ। ਉਹ 2 ਮਿੰਟ ਪਹਿਲਾਂ ਵੀ ਬਣਾ ਦਾਂਗੀ ਨਾ, ਸੁੱਟ ਦੂਗੀ, ਕਹਿੰਦੂ ਮੈਂ ਨਹੀਂ ਖਾਣੀ, ਮੈਨੂੰ ਗਰਮ ਗਰਮ ਲਾ ਕੇ ਦੇ।
ਨਹੀਂ, ਇੰਜ ਕਰਿਆ ਕਰ, ਉਹਨੂੰ ਗੈਸ ਉੱਤੇ ਬਿਠਾ ਦਿਆ ਕਰ, ਨਾਲੇ ਲਾਈ ਜਾਇਆ ਕਰ, ਨਾਲੇ ਉਹਦੇ ਮੂੰਹ ਚ ਪਾਈ ਜਾਇਆ ਕਰ। ਐਡੀ ਉਹਨੂੰ ਤੱਤੀ ਰੋਟੀ ਚਾਹੀਦੀ ਹੈ।
ਮੰਮੀ ਬਸ ਕਰੋ, ਮੈਂ ਉੱਥੋਂ ਵੀ ਥੱਕੀ ਆਈ, ਤੁਸੀਂ ਵੀ ਉੱਥੇ ਹੁਣ ਆਣ ਬੋਲੀ ਜਾਂਦੇ ਹੋ। ਜਾਓ ਪਾਣੀ ਤੇ ਮੰਗਾ ਦਿਓ ਕੋਈ ਠੰਡਾ।
ਉਹ ਗਈ ਤੇਰੀ ਭਾਬੀ ਲੈਣ ਲਈ। ਪੂਜਾ, ਲਿਆ ਪਾਣੀ, ਸੌ ਗਈ ਉੱਥੇ ਜਾ ਕੇ ਰਸੋਈ 'ਚ।
ਆ ਗਈ, ਆ ਗਈ।
ਨਹੀਂ, ਤੇਰੇ ਚਾਅ ਤੇ ਮੈਂ ਭੁੱਲ ਹੀ ਗਈ, ਮੇਰੀ ਦੋਹਤਰੀ ਕਿੱਥੇ ਈ ਨੂਰ?
ਮੰਮੀ, ਨੂਰ ਟਿਊਸ਼ਨ ਤੇ ਗਈ ਸੀ ਤੇ ਇਹਦੇ ਪਾਪਾ ਕਹਿੰਦੇ ਮੈਂ ਛੱਡ ਜੂੰਗਾ ਉਹਨੂੰ।
ਲਓ ਦੀਦੀ ਪਾਣੀ।
ਛੱਡ ਜੂਗਾ ਨਾ ਕੀ ਮਤਲਬ? ਕੀ ਛੱਡ ਜੂਗਾ ਨਾ ਕੀ ਮਤਲਬ ਆ? ਉਹਨੇ ਰਹਿਣਾ ਨਹੀਂ ਇੱਥੇ?
ਰਹਿਣਾ? ਮੇਰੀ ਸੱਸ ਦਾ ਪਤਾ ਜੇ?
ਤੇ ਕਿਉਂ, ਇਹੋ ਜਿਹੀ ਕਿਹੜੀ ਗੱਲ ਆ?
ਸ਼ੁਕਰ ਕਰੋ ਮੈਨੂੰ ਆਉਣ ਦਿੱਤਾ ਕਿਤੇ ਉਹਨੇ। ਜੇ ਮੁੰਡਾ ਵੀ ਇੱਥੇ ਆ ਕੇ ਬਹਿ ਗਿਆ ਤੇ ਘਰੇ ਸਾਡੇ ਕਲੇਸ਼ ਪੈ ਜਾਣਾ। ਫਿਰ ਉਹਨੂੰ ਰੋਟੀ ਨਹੀਂ ਦੇਣੀ ਮਗਰੋਂ, ਉਹਨੂੰ ਕੀ ਨਹੀਂ ਚਾਹੀਦਾ? ਫਿਰ ਇੱਕ ਜਣੇ ਤੋਂ ਘਰ ਹੋਣਾ ਹੀ ਪੈਣਾ ਨਾ ਮੰਮੀ।
ਨਹੀਂ, ਹੋਟਲ, ਢਾਬੇ, ਧੀ ਦਾ ਘਰ ਕੋਲ ਹੈ, ਕਿਤੋਂ ਵੀ ਮੰਗਾ ਲੈਂਦੀ ਰੋਟੀ, ਐਡੀ ਕਿਹੜੀ ਗੱਲ ਸੀ?
ਉਹਨੂੰ ਹੋਟਲ ਦੀ ਰੋਟੀ ਨਹੀਂ ਲੰਘਦੀ ਤੇ ਨਾ ਲੰਘਦੀ ਆਪਣੇ ਧੀ ਦੇ ਘਰ ਦੀ। ਮੰਮੀ, ਛੱਡ ਦੋ ਤੁਸੀਂ ਗੱਲ, ਇਹ ਗੱਲਾਂ ਸਿਰਫ ਨਾ ਮਾਵਾਂ ਹੀ ਸਮਝ ਸਕਦੀਆਂ।
ਨਹੀਂ, ਤੇਰੀ ਸੱਸ ਨੂੰ ਨਹੀਂ ਪਤਾ ਤੂੰ ਕਿੰਨੀ ਦੇਰ ਬਾਅਦ ਆਈ ਹੈ ਇੱਧਰ? 6 ਮਹੀਨੇ ਹੋ ਗਏ ਪੂਰੇ, ਤੂੰ ਕਦੀ ਰਹੀ ਨਹੀਂ ਇੱਥੇ।
ਮੰਮੀ, ਘਰ ਦੇ ਕੰਮਾਂ ਤੋਂ ਫੁਰਸਤ ਮਿਲੇ ਤੇ ਮੈਂ ਆਵਾਂ। ਉਹ ਤਾਂ ਮੈਨੂੰ ਆਉਣ ਹੀ ਨਹੀਂ ਦਿੰਦੇ ਸੀ। ਅੱਜ ਹੀ ਪਤਾ ਮੈਂ ਕਿੱਡੀ ਮੁਸ਼ਕਲ ਆਈ ਆ।
ਨਹੀਂ, ਅੱਗ ਲੱਗੇ ਘਰ ਦੇ ਕੰਮਾਂ ਨੂੰ, ਇਹ ਤਾਂ ਮੁੱਕਣੇ ਨਹੀਂ ਸਾਰੀ ਉਮਰ। ਇਹਨਾਂ ਪੇਕੇ ਛੱਡ ਦਿਓ। ਕਹਿ ਦਿਆ ਕਰ ਮੈਂ ਆਪਣੀ ਮਾਂ ਛੱਡ ਸਕਦੀ ਆ, ਮੇਰੇ ਭਰਾ ਭਰਜਾਈ ਮਗਰ ਹੋਏ, ਮੈਂ ਛੱਡ ਸਕਦੀ ਆ ਉਹਨਾਂ ਨੂੰ? ਵੀ ਆਪਣਾ ਆਪੇ ਸਾਰ ਲਓ।
ਸਹੀ ਕਿਹਾ ਮੰਮੀ, ਇਹ ਸਾਰਾ ਦਰਦ ਨਾ ਸਿਰਫ ਇੱਕ ਮਾਂ ਹੀ ਸਮਝ ਸਕਦੀ ਆ, ਨਹੀਂ ਤੇ ਸੱਸਾਂ ਨੂੰ ਕਿੱਥੇ ਧੀਆਂ ਦਾ ਦਰਦ ਸਮਝ ਆਉਂਦਾ ਵਾ।
ਸਹੀ ਕਿਹਾ ਦੀਦੀ, ਇਹ ਦਰਦ ਸਿਰਫ ਮਾਂ ਹੀ ਸਮਝ ਸਕਦੀ ਹੈ, ਸੱਸਾਂ ਨਹੀਂ ਸਮਝ ਸਕਦੀਆਂ। ਹੈ ਨਾ ਮੰਮੀ? ਤੁਸੀਂ ਕੁਝ ਬੋਲਦੇ ਨਹੀਂ ਪਏ ਮੰਮੀ, ਚੁੱਪ।
ਨੀ ਕੀ ਬੋਲਾਂ ਕੀ, ਤੂੰ ਦੱਸ। ਜਿਹੜੀਆਂ ਉਹ ਗੱਲਾਂ ਕਰਦੀ ਉਹਦੀ ਸੱਸ ਕਰਨ ਵਾਲੀ ਹੈ? ਹੁਣ ਭੇਜਣਾ ਹੀ ਨਹੀਂ ਪੇਕੇ, ਇਹ ਕੋਈ ਗੱਲ ਥੋੜੀ ਹੈ।
ਮੰਮੀ, ਗੁੱਸਾ ਨਾ ਕਰਿਓ, ਪਰ ਤੁਸੀਂ ਮੇਰੇ ਨਾਲ ਕੀ ਕਰਦੇ ਪਏ ਹੋ? ਸੋਚੋ ਜਰਾ, ਜੋ ਗੱਲਾਂ ਦੀਦੀ ਤੁਹਾਨੂੰ ਆ ਕੇ ਦੱਸਦੇ ਪਏ ਆ, ਤੁਸੀਂ ਮੇਰੇ ਨਾਲ ਕੀ ਕੀਤਾ, ਉਹੀ ਕੁਛ ਤੁਹਾਡੀ ਧੀ ਨਾਲ ਹੋ ਗਿਆ। ਬੋਲਦੇ ਨਹੀਂ ਮੰਮੀ।
ਮੰਮੀ, ਇਹ ਕੀ ਕਹਿੰਦੇ ਭਾਬੀ? ਤੁਸੀਂ ਵੀ ਸੱਸ ਬਣ ਗਏ, ਤੁਸੀਂ ਵੀ ਸੱਸਾਂ ਵਾਲਾ ਰੋਲ ਨਿਭਾਤਾ ਉਹਨਾਂ ਨਾਲ। ਜੋ ਕੁਛ ਤੁਸੀਂ ਉਹਨਾਂ ਨਾਲ ਕੀਤਾ, ਉਹੀ ਕੁਛ ਤੁਹਾਡੀ ਧੀ ਨਾਲ ਹੋਣ ਦਿਆ ਗਾਂ। ਕਮ ਸੇ ਕਮ ਤੁਸੀਂ ਤੇ ਮਾਂ ਵਾਲਾ ਰੋਲ ਨਿਭਾ ਦਿੰਦੇ। ਸਹੀ ਕਹਿੰਦੀ ਆ ਭਾਬੀ, ਜੋ ਦਰਦ ਸਿਰਫ ਮਾਵਾਂ ਨੂੰ ਆ ਨਾ, ਉਹ ਮਾਵਾਂ ਨੂੰ ਹੀ ਆ, ਸੱਸਾਂ ਨੂੰ ਨਹੀਂ ਹੁੰਦਾ। ਨਾਲੇ ਜਿਵੇਂ ਆਪਾਂ ਆਪਣੀ ਨੋਹਾਂ ਨਾਲ ਕਰਾਂਗੇ ਨਾ, ਗਾਂਹ ਸਾਡੀਆਂ ਧੀਆਂ ਨਾਲ ਹੀ ਉਦਾਂ ਹੀ ਹੋਣਾ।
ਮੰਮੀ, ਤੁਹਾਨੂੰ ਕਿੰਨਾ ਚਾਅ ਹੈ ਨਾ ਤੁਹਾਡੀ ਧੀ ਆਈ ਹੈ ਘਰ, ਤੁਸੀਂ ਕਿੰਨੇ ਖੁਸ਼ ਹੋਏ ਹੋ, ਕਿਵੇਂ ਉਹਨੂੰ ਗਲ ਲਾ ਕੇ ਮਿਲੇ ਹੋ, ਤੁਹਾਨੂੰ ਕਿੰਨੀ ਉਡੀਕ ਸੀ। ਪਰ ਤੁਹਾਨੂੰ ਉਹਦੇ ਆਉਣ ਦਾ ਤੇ ਚਾਅ ਸੀ, ਪਰ ਨੂੰਹ ਪੇਕੇ ਜਾਵੇ ਉਹਦਾ ਤੁਹਾਨੂੰ ਕੋਈ ਨਹੀਂ ਸੀ। ਨਾ ਉਹਦੇ ਜਾਣ ਦਾ ਕੋਈ ਚਾਅ ਸੀ, ਨਾ ਬੱਚਿਆਂ ਦੇ ਨਾਨਕੇ ਜਾਣ ਦਾ ਕੋਈ ਚਾਅ ਸੀ। ਉਹਦਾ ਤੁਹਾਨੂੰ ਕਿੰਨਾ ਦੁੱਖ ਲੱਗਣ ਡਿਆ ਸੀ ਕਿ ਘਰ ਦਾ ਕੰਮ ਕੌਣ ਕਰੇਗਾ, ਮੈਨੂੰ ਰੋਟੀ ਕੌਣ ਦੇਵੇਗਾ, ਮੇਰੇ ਹੋਰ ਬਾਕੀ ਕੰਮ ਕੌਣ ਸਾਂਭੇਗਾ। ਕਿੰਨਾ ਚਾਅ ਸੀ ਨਾ ਕਿ ਮੇਰੀ ਧੀ 6 ਮਹੀਨਿਆਂ ਬਾਅਦ ਰਹਿਣ ਆ ਰਹੀ ਆ, ਵੰਨ ਸਵੰਨੀਆਂ ਸਬਜ਼ੀਆਂ ਬਣਨ, ਇਹ ਖਾਵੇ, ਉਹ ਆ ਕੇ ਆਰਾਮ ਨਾਲ ਰਵੇ, ਮੇਰੇ ਕੋਲ ਬੈਠੇ। ਪਰ ਨੂੰਹ ਉਹ ਵੀ ਤਾਂ ਕਿਸੇ ਦੀ ਧੀ ਹੈ ਨਾ, ਉਹਦੀ ਵੀ ਤਾਂ ਮਾਂ ਨੂੰ ਚਾਅ ਸੀ ਨਾ ਕਿ ਜੇ 2 ਛੁੱਟੀਆਂ ਆਈਆਂ ਨੇ ਤੇ ਉਹਦੀ ਵੀ ਧੀ 2 ਦਿਨ ਉਹਦੇ ਕੋਲ ਆ ਜਾਵੇ।
ਮੰਮੀ, ਭਾਬੀ ਬਿਲਕੁਲ ਸਹੀ ਕਹਿ ਰਹੇ ਆ। ਜਿਵੇਂ ਤੁਸੀਂ ਮੇਰਾ ਚਾਅ ਕਰਦੇ ਨਾ, ਕਿਤੇ ਇਹੀ ਚਾਅ ਭਾਬੀ ਦਾ ਕਰਦੇ ਨਾ, ਤੇ ਕੱਲ ਨੂੰ ਤੁਹਾਡੀ ਧੀ ਨਾਲ ਵੀ ਇਹ ਕੁਛ ਨਾ ਹੁੰਦਾ ਜੋ ਕੁਛ ਤੁਸੀਂ ਭਾਬੀ ਨਾਲ ਕੀਤਾ ਜੇ। ਜਿਵੇਂ ਤੁਸੀਂ ਮੈਨੂੰ ਫੋਨ ਕਰ ਕਰਕੇ ਬੁਲਾਉਂਦੇ ਜੇ, ਕਿਤੇ ਤੁਸੀਂ ਉਹਨਾਂ ਨੂੰ ਵੀ ਕਹਿ ਦਿੰਦੇ, ਜਾ ਧੀਏ ਦੋ ਛੁੱਟੀਆਂ ਵਾ, ਤੂੰ ਵੀ ਆਪਣੇ ਪੇਕੇ ਲਾ ਆ, ਬੱਚਿਆਂ ਨੂੰ ਨਾਨਕੇ ਲੈ ਜਾ। ਕਿਤੇ ਇੰਨਾ ਚਾਅ ਉਹਨਾਂ ਨਾਲ ਕਰਦੇ ਤਾਂ ਕੀ ਹੋ ਜਾਣਾ ਸੀ?
ਨਹੀਂ ਪੁੱਤ, ਹੁਣ ਮੈਨੂੰ ਸਮਝ ਆ ਗਈ।
ਚਲੋ।
ਮੈਂ ਪੂਜਾ ਨਾਲ ਵੀ ਹੁਣ ਇਸ ਤਰ੍ਹਾਂ ਨਹੀਂ ਕਰਾਂਗੀ, ਮੈਨੂੰ ਸਮਝ ਆ ਗਈ ਪੂਰੀ।
ਚਲੋ ਮੰਮੀ ਨੂੰ ਤਾਂ ਸਮਝ ਆ ਗਈ ਆ, ਤੇ
ਹੁਣ ਤੁਸੀਂ ਦੱਸੋ
ਹਾਂ
ਤੁਸੀਂ ਦੱਸੋ।
ਕਿ ਤੁਹਾਨੂੰ ਸਮਝ ਆਈ ਕਿ ਨਹੀਂ ਆਈ, ਕਿ ਕੌਣ ਕੌਣ ਏਦਾਂ ਕਰਦਾ ਤੇ ਕੌਣ ਨਹੀਂ ਕਰਦਾ।
ਹਾਂ,
ਕਿ ਧੀ ਦੇ ਆਉਣ ਤੇ ਕਿੰਨਾ ਚਾਅ ਚੜ ਜਾਂਦਾ ਕਿ ਸਾਡੀ ਧੀ ਨੇ ਆਉਣਾ, ਤੇ ਜੇ ਉਹੀ ਛੁੱਟੀਆਂ ਜੇ ਦੋ ਬੱਚਿਆਂ ਨੂੰ ਹੋ ਹੀ ਗਈਆਂ ਨੇ ਸਕੂਲੋਂ ਜਾਂ ਜਿਸ ਤਰ੍ਹਾਂ ਵੀ ਆ, ਕੋਈ ਦਿਨ ਤਿਉਹਾਰ ਦੀਆਂ, ਤੇ ਜੇ ਹਲੇ ਮਾਂ ਹੈਗੀ ਆ, ਧੀ ਦਾ ਚਾਅ ਕਰ ਸਕਦੀ ਹੈ, ਤੇ ਜੇ ਨੂੰਹ ਚਲ ਜਾਏਗੀ ਤੇ ਫਿਰ ਕੀ ਹੋ ਜਾਏਗਾ?
ਨੂੰਹ ਆਪਣੀ।
ਹੋ ਸਕਦਾ ਉਹਨੂੰ ਆਪਣੀ ਨਨਾਣ ਦਾ ਉਸ ਤੋਂ ਵੱਧ ਚਾਅ ਹੋਵੇ, ਉਹ 2 ਦਿਨ ਦੀ ਬਜਾਏ ਇੱਕ ਦਿਨ 'ਚ ਹੀ ਵਾਪਸ ਆ ਜਾਵੇ, ਪਰ ਆਪਣੇ ਮਾਂ ਪਿਓ ਨੂੰ ਤੇ ਮਿਲ ਆਈ ਨਾ। ਹੁਣ ਦੱਸੋ ਵੀ ਤੁਸੀਂ ਵੀ ਸਾਰੇ ਦੱਸੋ।
ਨਹੀਂ, ਗੱਲ ਹੈ, ਠੀਕ ਹੈ। ਮੈਂ ਆਪਣੀ ਨੂੰਹ ਨੂੰ ਵੀ ਪੇਕੇ ਭੇਜਾਂਗੀ ਜੀ, ਜਦੋਂ ਛੁੱਟੀ ਆਈ ਮੈਂ ਜ਼ਰੂਰ ਭੇਜਾਂਗੀ।
ਨਹੀਂ, ਇਹ ਮੇਰੀ ਵੀ ਧੀ ਸੀ, ਇਹ ਮੈਨੂੰ ਵੀ ਚਾਅ ਉਹਨਾਂ
ਹਾਂ, ਚਾਅ ਆਂਦਾ, ਓਨਾ ਹੀ ਚਾਅ, ਓਨਾ ਹੀ ਚਾਅ, ਓਨਾ ਹੀ ਚਾਅ ਜੀ।
ਬਹੁਤ ਵਧੀਆ, ਬਹੁਤ ਵਧੀਆ ਰਾਜਪਾਲ ਜੀ, ਤੁਹਾਨੂੰ ਚਾਅ ਜਿੱਦਾਂ ਆਪਣਾ ਚਾਅ।
ਮੇਰੇ ਕੋਲ ਗਲਤੀ ਹੋਈ ਹੈ ਜੀ, ਗਲਤੀ ਹੋਈ ਹੈ।
ਤੁਹਾਡੇ ਨੂੰ ਤਾਂ। ਨਹੀਂ ਨਹੀਂ ਭੈਣ ਜੀ, ਗੱਲ ਸੁਣੋ, ਤੁਹਾਡੇ
ਇਹ
ਹਾਂ, ਨਹੀਂ,
ਨਾਲੋਂ ਜ਼ਿਆਦਾ ਚਾਅ ਮੈਨੂੰ ਸੀ।
ਜਸਟ ਰੋਲ ਆ।
ਤੁਹਾਨੂੰ ਸੀ ਚਾਅ, ਨਹੀਂ ਗੱਲ ਤੇ ਹੈ,
ਹਾਂਜੀ,
ਹਾਂ,
ਤੁਹਾਨੂੰ ਸੀ ਚਾਅ।
ਤੇ ਤੁਸੀਂ ਟੋਕਤਾ, ਆਉਣ ਨਹੀਂ ਦਿੱਤਾ, ਤੇ ਧੀ ਨਹੀਂ ਆਈ ਤੇ ਤੁਹਾਨੂੰ ਦੁੱਖ ਲੱਗਾ
ਹਾਂ, ਗਲਤੀ ਕੀਤੀ, ਗਲਤੀ।
ਵੈਰੀ
ਹਾਂ, ਉਹੀ ਗੱਲ ਤੇ ਧੀ ਨੇ ਆ ਕੇ ਅੱਖਾਂ ਮੇਰੀਆਂ ਖੋਲ ਦਿੱਤੀਆਂ, ਵਾਕਈ ਮੈਨੂੰ ਭੇਜਣਾ ਚਾਹੀਦਾ।
ਹੈ। ਤੇ ਮੈਂ ਕਿੰਨਾ ਕੁ ਰੋਈ ਇਹ ਤੁਹਾਨੂੰ ਕੁਛ ਨਹੀਂ ਪਤਾ ਕਿ ਮੈਨੂੰ ਕਿੰਨਾ ਦੁੱਖ ਹੈ ਆਪਣੀ ਧੀ ਦਾ।
ਹਾਂ, ਬਿਲਕੁਲ।
ਨਹੀਂ, ਹੁਣ ਅੱਗੇ ਤੋਂ ਨਹੀਂ, ਮੈਂ ਮਾਫੀ ਮੰਗਣੀ, ਅੱਗੇ ਤੋਂ ਨਹੀਂ ਤੁਹਾਨੂੰ ਇਸ ਤਰ੍ਹਾਂ ਕਹਿਣਾ ਪਏਗਾ।
ਚਲੋ ਜੀ, ਤੁਹਾਨੂੰ ਸਾਡੀ
ਅਸੀਂ ਭੇਜਾਂਗੇ।
ਸਮਝ ਤੇ ਆਈ ਤੁਹਾਨੂੰ ਕੁਛ?
ਹਾਂ, ਸਮਝ ਆ ਗਈ ਜੀ, ਸਮਝ ਆ ਗਈ।
ਹਾਂ,
ਬਾਕੀ ਸਾਨੂੰ ਕਿਹੋ ਜਿਹੀ ਸਾਡੀ ਸਟੋਰੀ ਲੱਗਦੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਸਾਡੀ ਸਟੋਰੀ ਨੂੰ ਲਾਈਕ, ਸਬਸਕ੍ਰਾਈਬ ਕਰ ਲਓ ਚੈਨਲ ਨੂੰ ਤੇ ਸ਼ੇਅਰ ਜ਼ਰੂਰ ਕਰਿਓ।
ਹਾਂ, ਜ਼ਰੂਰ ਕਰੋ।
ਜ਼ਰੂਰ ਕਰਿਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇਹ ਦੱਸ ਦੋ ਕਿ ਹੁਣ ਥੋੜੇ ਕੁ ਦਿਨ ਚੱਲਣ ਦੇ ਆ।
ਤੁਸੀਂ ਆਪ ਆਂਟੀ, ਆ ਜਾਓ, ਆ ਜਾਓ।
ਚਲੋ ਮੈਂ ਆਵਾਂ।
ਸਿੰਗਲ ਸਟੋਰੀ ਸਾਡੀ ਚੱਲਿਆ ਕਰੇਗੀ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਆ? ਮੈਂ ਆਪਾਂ ਸ਼ੁਰੂ ਹੋ ਜੰਨੀ ਆ। ਥੋੜੇ ਕੁ ਦਿਨ ਆਪਾਂ ਸਿੰਗਲ ਸਿੰਗਲ ਸਟੋਰੀਆਂ ਪਾਵਾਂਗੇ। ਉਹਦੀ ਵਜ੍ਹਾ ਇਹ ਕਿ ਫੈਸਟੀਵਲ ਚੱਲ ਰਹੇ ਨੇ, ਕਿਸੇ ਨੇ ਆਣਾ, ਕਿਸੇ ਨੇ ਜਾਣਾ।
ਫਿਰ ਜਾਣਾ।
ਕਈ ਵਾਰੀ ਕੀ ਹੁੰਦਾ, ਟੀਮ ਦੇ ਮੈਂਬਰ ਵੀ ਨਹੀਂ ਮਿਲਦੇ ਹੈਗੇ, ਕਿਉਂਕਿ ਆਪਾਂ ਸਿਰਫ ਜਿਹੜਾ ਕੰਮ ਹੈ ਨਾ, ਫ੍ਰੀ ਟਾਈਮ ਕਰਦੇ ਆ, 2 ਤੋਂ 5, 2 ਤੋਂ 4, ਮਤਲਬ ਇਸ ਕੰਮ ਸਿਰਫ ਆਪਾਂ ਇੰਜੋਏ ਦੇ ਨਾਲ ਨਾਲ ਆਪਣਾ ਇੱਕ ਹੌਬੀ ਵੀ ਸਾਡੀ ਬਣ ਚੁੱਕੀ ਹੈਗੀ ਆ। ਤੇ ਇਸ ਕਰਕੇ ਸਾਰਿਆਂ ਨੇ, ਪੂਜਾ ਨੇ ਵੀ ਆਪਣੀ ਨਨਾਣ ਘਰ ਜਾਣਾ, ਭੈਣ ਜੀ ਉਹਨਾਂ ਨੇ ਬੇਟੀ ਕੋਲ ਜਾਣਾ, ਇਹਨਾਂ ਨੇ ਵੀ ਜਾਣਾ, ਮੈਂ ਵੀ ਜਾਣਾ। ਫਿਰ ਇਸ ਕਰਕੇ ਆਪਾਂ ਸਾਰੀ ਟੀਮ ਨੇ ਡਿਸਾਈਡ ਕੀਤਾ ਕਿ ਆਪਾਂ ਛੋਟੀਆਂ-ਛੋਟੀਆਂ ਸਟੋਰੀਆਂ ਬਣਾ ਕੇ ਪਾਇਆ ਕਰੀਏ। ਦੂਸਰੀ ਗੱਲ, ਜਿਹੜੀ ਅੱਜ ਸਟੋਰੀ, ਜਿਹੜੀ ਕੱਲ ਦਾ ਸਟੋਰੀ ਦਾ ਤੁਸੀਂ ਐਂਡ ਵੇਖ ਲਿਆ, ਸਾਨੂੰ ਸਾਰੇ ਦੱਸਿਓ ਕਿ ਤੁਹਾਨੂੰ ਐਂਡ ਕਿਸ ਤਰ੍ਹਾਂ ਦਾ ਲੱਗਾ। ਉਹਦੀ ਵੀ ਵਜ੍ਹਾ ਇਹੋ ਹੀ ਹੋਈ ਸੀ ਕਿ ਮੈਂਬਰ ਪੂਰੀ ਤਰ੍ਹਾਂ ਹਾਜ਼ਰ ਨਹੀਂ ਸੀ ਹੁੰਦੇ, ਮੰਜੂ ਭੈਣ ਜੀ ਨੇ ਬਾਹਰ ਜਾਣਾ ਸੀ, ਫਿਰ ਮੈਂਬਰਾਂ ਤੋਂ ਬਿਨਾਂ ਐਂਡ ਕੀਤਾ ਚੰਗਾ ਨਹੀਂ ਲੱਗਦਾ, ਫਿਰ ਇਸ ਕਰਕੇ ਸਾਨੂੰ ਉਹ ਵੀ ਐਂਡ ਜਲਦੀ ਕਰਨਾ ਪੈ ਗਿਆ। ਬਾਕੀ ਤੁਹਾਡੀਆਂ ਦੁਆਵਾਂ ਸਾਡੇ ਨਾਲ ਆ। Thank you so much ਜੀ, thank you so much.
So much thank.
ਹਾਂ, ਦੂਜੀ ਗੱਲ ਕਿ ਅੱਜ ਦੇ ਸੀਨ ਦੇ ਵਿੱਚ ਕਿਰਨ ਕਿਉਂ ਨਹੀਂ ਆਈ, ਕਿਉਂਕਿ ਕਾਸ਼ਮੀ ਨੂੰ ਤੁਹਾਨੂੰ ਪਤਾ ਹੈ ਅੱਜ ਕੱਲ ਟੈਂਪਰੇਚਰ viral ਚੱਲਣ ਡਿਆ, ਉਸ ਵਜ੍ਹਾ ਕਰਕੇ ਜੀ।
Viral, viral ਚੱਲ ਫੀਵਰ ਹੈ।
Thank you so much ਜੀ।
ਸੋ।